ਜਿਸ ਸੌਖੇ ਢੰਗ ਨਾਲ ਅਸੀਂ ਪੜ੍ਹ ਲੈਂਦੇ, ਇਤਨੀ ਸੌਖੀ ਖੇਡ ਨਹੀਂ ਹੈ। ਭਗਤ ਕਬੀਰ ਤੇ ਕਹਿੰਦੇ ਨੇ, ਮੈਂ ਦੇਖਿਆ ਲੋਗਨ ਰਾਮ ਖਿਲੌਣਾ ਜਾਣਾ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਖਿਡੌਣੇ ਖੇਡਣ ਵਾਸਤੇ ਨੇ, ਸਮੇਂ ਨੂੰ ਪਾਸ ਕਰਨ ਵਾਸਤੇ ਨੇ, ਵਕਤ ਨੂੰ ਪਾਸ ਕਰਨ ਵਾਸਤੇ ਨੇ। ਤੇ ਜਿਸ ਦੀ ਦ੍ਰਿਸ਼ਟੀ 'ਚ ਰਾਮ ਕੇਵਲ ਖਿਡੌਣਾ ਹੀ ਹੈ, ਉਹਨੇ ਕੀ ਰਾਮ ਨੂੰ ਸਮਝਣਾ ਹੈ? ਤੋ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਗੁਰਬਾਣੀ ਇੱਕ ਗਹਿਰਾ ਗੂਝ ਸਿਧਾਂਤ ਹੈ, ਬਹੁਤ ਗਹਿਰੀ ਸਚਾਈ ਹੈ, ਉੱਚਾ ਦਰਸ਼ਨ ਹੈ। ਤੋ ਸੰਖੇਪ ਵਿੱਚ ਮੈਂ ਅਰਜ਼ ਕਰਾਂ, ਪ੍ਰਮਾਤਮਾ ਦੀ ਦੁਨੀਆ ਦੇ ਵਿੱਚ ਕਾਲ ਨਹੀਂ ਹੈ, ਬੇਹੋਸ਼ ਮਨੁੱਖ ਦੀ ਦੁਨੀਆ ਦੇ ਵਿੱਚ ਵੀ ਕਾਲ ਨਹੀਂ ਹੈ, ਭਗਤ ਦੀ ਦੁਨੀਆ ਦੇ ਵਿੱਚ ਵੀ ਕਾਲ ਨਹੀਂ ਹੈ। ਬੇਹੋਸ਼ ਹੋ ਗਿਆ, ਸਮਾਂ ਖੋ ਗਿਆ, ਜਾਂ ਸੌਂ ਗਿਆ ਤਾਂ ਸਮਾਂ ਖੋ ਗਿਆ। ਬਹੁਤ ਗਹਿਰੀ ਨੀਂਦ ਦੇ ਚਲਾ ਜਾਏ ਤਾਂ ਕੋਈ ਵਕਤ ਰਹਿੰਦਾ ਹੈ? ਕਿਉਂਕਿ ਬਹੁਤ ਗਹਿਰੀ ਨੀਂਦ ਦੇ ਜੋ ਚਲਾ ਗਿਆ ਉਹ ਅਕਲ ਤੋਂ ਥੱਲੇ ਚਲਾ ਗਿਆ, ਔਰ ਭਗਤ ਜੋ ਅਕਲ ਤੋਂ ਅੱਗੇ ਚਲਾ ਗਿਆ। ਪਰਮ ਆਨੰਦ ਹੈ ਅਕਲ ਤੋਂ ਅੱਗੇ ਚਲੇ ਜਾਈਏ, ਵਕਤੀ ਸੁੱਖ ਹੈ ਅਗਰ ਅਕਲ ਤੋਂ ਥੱਲੇ ਚਲੇ ਜਾਈਏ। ਇਸ ਵਾਸਤੇ ਮੈਂ ਅਰਜ਼ ਕਰਦਾ ਹੁੰਦਾ, ਸਾਰੇ ਪਸ਼ੂ ਸੁਖੀ ਨੇ, ਕੋਈ ਵੀ ਦੁਖੀ ਨਹੀਂ ਹੈ, ਮਨੁੱਖ ਦੁਖੀ ਹੈ। ਔਰ ਮੈਂ ਇਹ ਵੀ ਅਰਜ਼ ਕਰਾਂ, ਅਗਰ ਪਸ਼ੂ ਕੋਈ ਦੁਖੀ ਹੈ ਤਾਂ ਉਹੀ ਦੁਖੀ ਹੋਵੇਗਾ ਜਿਸ ਨੂੰ ਮਨੁੱਖਾਂ ਦੇ ਨਾਲ ਰਹਿਣਾ ਪੈਂਦਾ ਹੈ, ਵਰਨਾ ਪਸ਼ੂ ਦੁਖੀ ਨਹੀਂ ਹੁੰਦੇ। ਪਸ਼ੂ ਕਦੀ ਪਾਗਲ ਵੀ ਨਹੀਂ ਹੁੰਦੇ। ਹਾਂ, ਉਹ ਵਿਚਾਰੇ ਜ਼ਰੂਰ ਪਾਗਲ ਹੋ ਜਾਂਦੇ ਜਿਹਨਾਂ ਪਾਗਲਾਂ ਮਨੁੱਖਾਂ ਨਾਲ ਰਹਿਣਾ ਪੈਂਦਾ, ਉਹ ਨਹੀਂ ਪਾਗਲ ਹੁੰਦੇ। ਪਸ਼ੂ ਕਤਈ ਪਾਗਲ ਨਹੀਂ ਹੁੰਦੇ। ਪ੍ਰਾਕਿਰਤਿਕ ਜ਼ਿੰਦਗੀ ਜੀਣ ਵਾਲੇ ਪਸ਼ੂ ਕਤਈ ਪਾਗਲ ਨਹੀਂ ਹੁੰਦੇ। ਜੰਗਲਾਂ ਦੇ ਵਿੱਚ ਜੀਣ ਵਾਲੇ ਪਸ਼ੂ ਪੰਛੀ ਕਦੀ ਪਾਗਲ ਨਹੀਂ ਹੁੰਦੇ, ਕਦੀ ਦੁਖੀ ਨਹੀਂ ਹੁੰਦੇ। ਹਾਂ, ਦੁਖੀ ਮਨੁੱਖ ਨਾਲ ਜਿਨ੍ਹਾਂ ਨੂੰ ਰਹਿਣਾ ਪੈਂਦਾ, ਵਿਚਾਰੇ ਦੁਖੀ ਹੋ ਜਾਂਦੇ। ਬੰਦਾ ਆਪ ਦੁਖੀ ਹੈ, ਪ੍ਰਾਕਿਰਤਿਕ ਜੀਵਨ ਜੀ ਨਹੀਂ ਰਿਹਾ, ਤਾਂ ਉਹ ਪਸ਼ੂ ਨੂੰ ਵੀ ਉਸ ਤਰ੍ਹਾਂ ਦਾ ਜੀਵਨ ਜੀਣ ਤੇ ਮਜਬੂਰ ਕਰਦਾ ਤੇ ਦੁਖੀ ਹੋ ਜਾਂਦਾ ਹੈ। ਪਸ਼ੂਆਂ ਦੀ ਦੁਨੀਆ 'ਚ ਦੁੱਖ ਨਹੀਂ ਹੈ, ਬੱਚਿਆਂ ਦੀ ਦੁਨੀਆ 'ਚ ਦੁੱਖ ਨਹੀਂ ਹੈ, ਸੁੱਤੇ ਹੋਏ ਮਨੁੱਖ ਦੀ ਦੁਨੀਆ 'ਚ ਦੁੱਖ ਨਹੀਂ ਹੈ, ਮੂਰਖ ਮਨੁੱਖ ਦੀ ਦੁਨੀਆ 'ਚ ਇਤਨਾ ਦੁੱਖ ਨਹੀਂ ਹੈ, ਬੇਹੋਸ਼ ਮਨੁੱਖ ਦੀ ਦੁਨੀਆ 'ਚ ਦੁੱਖ ਨਹੀਂ ਹੈ। ਇਹ ਮੈਂ ਅਰਜ਼ ਕਰਦੇ ਹਾਂ, ਸੁਖੀ ਨੇ। ਜਿਤਨਾ ਕੋਈ ਹੋਸ਼ ਦੇ 'ਚ ਹੈ ਉਤਨਾ ਹੀ ਦੁੱਖ ਹੈ। ਦੁੱਖ ਨੂੰ ਅਗਰ ਨਾਪਣਾ ਹੋਵੇ ਤਾਂ ਇਸ ਢੰਗ ਨਾਲ ਨਾਪਾਂਗੇ, ਜਿਤਨਾ ਹੋਸ਼ਮੰਦ ਮਨੁੱਖ ਹੈ ਉਤਨਾ ਹੀ ਦੁਖੀ ਹੈ, ਜਿਤਨਾ ਸਿਆਣਾ ਹੈ ਉਤਨਾ ਹੀ ਦੁਖੀ ਹੈ। ਤਾਂ ਦੁੱਖ ਦੇ ਚ ਜੀਵਣਾ ਤੇ ਬੜਾ ਔਖਾ ਕਠਨ ਹੈ। ਜਾਂ ਦੁੱਖ ਤੋਂ ਅੱਗੇ ਲੰਘੇ, ਤਾਂ ਦੁੱਖ ਤੋਂ ਅੱਗੇ ਲੰਘਣ ਦਾ ਮਤਲਬ ਹੈ ਅਕਲ ਤੋਂ ਅੱਗੇ ਲੰਘੇ। ਕਹੋ ਕਬੀਰ ਬੁੱਧ ਹਰ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਜਿਹੜੀ ਮੇਰੀ ਅਕਲ ਸੀ ਨਾ, ਉਹ ਹਰੀ ਨੇ ਚੁਰਾ ਲਈ।
ਮੈਂ ਹੈਰਾਨ ਹੋਣਾ ਭਾਰਤ ਦੇ ਪੁਰਾਣੇ ਪ੍ਰਾਚੀਨ ਸੰਤਾਂ ਬਾਰੇ, ਉਹਨਾਂ ਨੇ ਪਰਮਾਤਮਾ ਨੂੰ ਇੱਕ ਨਾਮ ਦਿੱਤਾ ਹੈ ਹਰ, ਤੇ ਇਸ ਦੇ ਮੈਂ ਅਰਥ ਪੜ੍ਹੇ ਨੇ ਚੋਰ। ਪਰਮਾਤਮਾ ਕੀ ਹੈ? ਚੋਰ ਹੈ। ਹਰ ਹਰ ਲੈਂਦਾ ਹੈ, ਤੋ ਹਰ ਲੈਣਾ ਕੀ? ਚੁਰਾ ਲੈਣਾ, ਹਰਨ ਕਰ ਲੈਣਾ। ਚੋਰ ਆਖੇ। ਦਰਅਸਲ ਚੋਰ ਦੀ ਇੱਕ ਖੂਬੀ ਹੈ ਰੱਬ ਦੇ ਵਿੱਚ। ਚੋਰ ਜਿਸ ਘਰ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਘਰ ਵਾਲਿਆਂ ਨੂੰ ਬਿਲਕੁਲ ਪਤਾ ਨਹੀਂ ਚੱਲਦਾ। ਅਗਰ ਘਰ ਵਾਲਿਆਂ ਨੂੰ ਪਤਾ ਚੱਲ ਜਾਏ ਤੇ ਚੋਰ ਅਨਾੜੀ ਹੈ, ਕੋਈ ਸਿਆਣਾ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ। ਮੈਂ ਤਾਂ ਹੈਰਾਨ ਹੋ ਜਾਂਦਾ, ਇਤਨੀ ਭੀੜ ਦੇ ਵਿੱਚ ਵੀ ਕਈ ਜੋੜੇ ਚੁੱਕ ਕੇ ਲੈ ਜਾਂਦੇ ਨੇ, ਪਤਾ ਨਹੀਂ ਕਿਸ ਤਰ੍ਹਾਂ ਲੈ ਜਾਂਦੇ, ਭਾਂਡੇ ਵੀ ਲੈ ਜਾਂਦੇ ਨੇ। ਕੱਲ੍ਹ ਲਾਂਗਰੀ ਮੈਨੂੰ ਕਹਿਣ ਲੱਗੇ, ਗਿਆਨੀ ਜੀ ਅੱਧੇ ਕੱਪ ਰਹਿ ਗਏ ਨੇ, ਅੱਧੇ ਤੇ ਲੈ ਗਏ ਨੇ ਲੋਕ, ਪਤਾ ਨਹੀਂ ਕਿਸ ਤਰ੍ਹਾਂ ਲੈ ਜਾਂਦੇ ਨੇ ਇੰਨੀ ਭੀੜ ਦੇ ਵਿੱਚ। ਤੋ ਕਹਿਣ ਤੋਂ ਮੁਰਾਦ, ਚੋਰ ਜਦ ਕਿਸੇ ਘਰ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਘਰ ਵਾਲਿਆਂ ਨੂੰ ਪਤਾ ਨਹੀਂ ਲੱਗਣ ਦਿੰਦਾ, ਘਰ ਦਾ ਕੀਮਤੀ ਸਾਜ਼ੋ ਸਮਾਨ ਚੁੱਕ ਲੈਂਦਾ, ਚਲਾ ਜਾਂਦਾ। ਘਰ ਵਾਲੇ ਜਦ ਸੁਚੇਤ ਹੁੰਦੇ ਨੇ, ਜਾਗਦੇ ਨੇ ਤੇ ਪਤਾ ਚੱਲਦਾ ਚੋਰ ਆਇਆ ਸੀ, ਲੈ ਗਿਆ ਸਭ ਕੁਛ। ਯਕੀਨ ਜਾਣੋ, ਜਦ ਵੀ ਕਿਸੇ ਦੇ ਅੰਦਰ ਪ੍ਰਮਾਤਮਾ ਪ੍ਰਵੇਸ਼ ਕਰਦਾ, ਉਸ ਵਕਤ ਉਸ ਨੂੰ ਕੁਛ ਨਹੀਂ ਪਤਾ ਚੱਲਦਾ, ਕੁਛ ਵੀ ਨਹੀਂ ਪਤਾ ਚੱਲਦਾ। ਕਾਰਨ ਪਰਮਾਤਮਾ ਆਂਦਾ ਹੀ ਉਦੋਂ ਹੈ ਜਦ ਮਨੁੱਖ ਅਕਲ ਤੋਂ ਅੱਗੇ ਲੰਘਦਾ। ਤਾਂ ਉਸ ਨੂੰ ਖਬਰ ਕਿਸ ਤਰ੍ਹਾਂ ਹੋਵੇ? ਅਕਲ ਨੇ ਤੇ ਖਬਰ ਕਰਨੀ ਹੈ। ਜਿਸਕੋ ਅੱਲਾਹ ਕੀ ਖਬਰ ਥੀ ਉਹ ਬੇਖਬਰ ਮਿਲਾ। ਜੋ ਅੱਲਾਹ ਦੀ ਤਰ੍ਹਾਂ ਜੀ ਰਿਹਾ ਸੀ, ਰੱਬ ਦੀ ਤਰ੍ਹਾਂ ਜੀ ਰਿਹਾ ਸੀ, ਕੁਝ ਖਬਰ ਦੇਣ ਜੋਗਾ ਰਿਹਾ ਹੀ ਨਹੀਂ ਸੀ, ਕੁਝ ਦੱਸ ਹੀ ਨਹੀਂ ਸਕਦਾ ਸੀ, ਉਹ ਤਾਂ ਬੇਖਬਰ ਹੋ ਗਿਆ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤਉ ਕਿਆ ਕਹੀਏ। ਕੋਈ ਖਬਰ ਤੇ ਦੇ ਕਬੀਰ। ਕਹਿੰਦਾ ਨਹੀਂ, ਗੂੰਗਾ ਕੀ ਖਬਰ ਦੇ, ਕੀ ਦੱਸੇਗਾ। ਬਿਸਮ ਬਿਸਮ ਬਿਸਮੇ ਹੀ ਭਈਐ ਲਾਲ ਗੁਲਾਲ ਰੰਗਾਰੇ, ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੇ। ਹੁਣ ਗੂੰਗਾ ਕੀ ਦੱਸੇ? ਜਿਸਕੋ ਅੱਲਾਹ ਕੀ ਖਬਰ ਥੀ ਉਹ ਬੇਖਬਰ ਮਿਲਾ। ਉਹ ਤਾਂ ਕੁਝ ਖਬਰ ਦੱਸ ਨਹੀਂ ਸਕਿਆ। ਤੇ ਖਬਰ ਦੱਸਣ ਵਾਲੇ ਜਿਹੜੇ ਬੰਦੇ ਨੇ, ਉਹਨਾਂ ਕੋਲ ਅੱਲਾਹ ਕੋਈ ਨਹੀਂ, ਤੇ ਜਿਨ੍ਹਾਂ ਕੋਲ ਅੱਲਾਹ ਹੈ ਵਿਚਾਰੇ ਬੇਖਬਰ, ਕੁਝ ਦੱਸ ਨਹੀਂ ਸਕਦੇ। ਅਕਸਰ ਐਸਾ ਹੀ ਹੁੰਦਾ ਹੈ। ਇੱਕ ਹਕੀਕਤ ਹੈ, ਇੱਕ ਬਹੁਤ ਵੱਡੀ ਸਚਾਈ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕਿਆ ਹੋ ਕਥੀ ਕਥੇ ਕਥ ਦੇਖਾ, ਮੈਂ ਅਕਥ ਨਾ ਕਥਨਾ ਜਾਏ। ਮੈਂ ਤੇ ਕਥਨ ਕਰ ਕਰਕੇ ਵੇਖ ਲਿਆ, ਮੇਰੀ ਕਥਨੀ ਚ ਨਹੀਂ ਆਉਂਦਾ, ਮੇਰੇ ਕਹਿਣੇ ਦੇ ਚ ਉਹ ਆਉਂਦਾ ਹੀ ਨਹੀਂ, ਮੈਂ ਨਹੀਂ ਕਹਿ ਸਕਦਾ। ਤਾਂ ਖੈਰ ਮੈਂ ਲਮਕਾਉਂਦਾ ਨਾ। ਮਹਾਰਾਜ ਕਹਿੰਦੇ ਨੇ, ਬੇਹੋਸ਼ ਮਨੁੱਖ ਦੀ ਦੁਨੀਆ ਦੇ ਚ ਵਕਤ ਨਹੀਂ ਹੈ।
ਮੂਰਖ ਮਨੁੱਖ ਦੀ ਦੁਨੀਆ ਦੇ ਵਿੱਚ ਵੀ ਸਮਾਂ ਘੱਟ ਹੈ, ਥੋੜਾ, ਲੇਕਿਨ ਜੋ ਸਿਆਣਾ ਹੈ, ਦੁਖੀ ਹੈ, ਤੇ ਕਹਿੰਦਾ ਅੱਜ ਦਾ ਦਿਨ ਤੇ ਇਸ ਤਰ੍ਹਾਂ ਹੈ ਜਿਵੇਂ ਇੱਕ ਯੁੱਗ ਹੋ ਗਿਆ, ਲੰਘਦਾ ਹੀ ਨਹੀਂ। ਦੁੱਖ ਦੇ ਸਮਾਂ ਲੰਬਾ ਹੋ ਜਾਂਦਾ। ਚਾਰ ਪਹਿਰ ਚੌ ਜੁਗੇ ਸਮਾਨੇ, ਗੁਰੂ ਅਰਜਨ ਦੇਵ ਜੀ। ਦਿਨ ਦੇ ਚਾਰ ਪਹਿਰ ਲੱਖਾਂ ਸਾਲਾਂ ਵਰਗੇ ਹੋ ਗਏ, ਨਹੀਂ ਲੰਘਦੇ। ਦੁੱਖ ਦੇ ਸਮਾਂ ਲੰਬਾ ਹੋ ਜਾਂਦਾ ਹੈ ਔਰ ਇੱਕ ਇੱਕ ਮਿੰਟ ਦਾ ਬੋਧ ਹੋ ਰਿਹਾ ਹੈ ਤਾਂ ਸਮਝ ਲੈਣਾ ਦੁਖੀ ਬੇਚੈਨ ਬੰਦਾ, ਲਾਜ਼ਮੀ ਬੇਚੈਨ। ਇਹ ਵੀ ਮੈਂ ਅਰਜ਼ ਕਰਦਾ ਪਰਮਾਤਮਾ ਦਾ ਇਹ ਜੋ ਨਾਮ ਹੈ ਅਕਾਲ, ਅਕਾਲ ਹੈ, ਅਜਾਲ ਹੈ। ਹੇ ਪਰਮਾਤਮਾ, ਤੇਰੇ ਵਿੱਚ ਸਮਾਂ ਨਹੀਂ, ਤੇਰੇ ਤੇ ਸਮੇਂ ਦਾ ਜਾਲ ਨਹੀਂ, ਬਾਕੀ ਸਾਰੇ ਹੀ ਸਮੇਂ ਦੇ ਜਾਲ ਵਿੱਚ ਫਸੇ ਹੋਏ ਨੇ। ਔਰ ਗੁਰੂ ਅਮਰਦਾਸ ਜੀ ਮਹਾਰਾਜ ਦਾ ਵਾਕ, ਕਾਲ ਜਾਲ ਜਮ ਜੋਹੋ ਨਾ ਸਾਕੇ, ਸੱਚ ਕਾ ਪੰਥਾ ਥਾਟਿਓ। ਕਾਲ ਦਾ ਜਾਲ ਹੁਣ ਵੇਖ ਵੀ ਨਹੀਂ ਸਕਦਾ। ਬਾਕੀ ਸਾਰੀ ਦੁਨੀਆ ਕਾਲ ਦੇ ਬੰਧਨ ਵਿੱਚ, ਸਮੇਂ ਦੇ ਬੰਧਨ ਵਿੱਚ। ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਈ ਤੇਤੀ। ਤਾਂ ਮੈਂ ਅਰਜ਼ ਕਰਾਂ, ਉਹ ਜੋ ਪਰਿਪੂਰਨ ਪ੍ਰਮਾਤਮਾ ਹੈ ਉਹਦੇ 'ਚ ਕਾਲ ਨਹੀਂ ਹੈ। ਜਦ ਕਿਸੇ ਦੇ ਅੰਦਰ ਪ੍ਰਗਟ ਹੁੰਦਾ ਉੱਥੇ ਵੀ ਸਮਾਂ ਨਹੀਂ ਹੈ, ਵਕਤ ਖੋ ਜਾਂਦਾ ਹੈ। ਸੁੱਖ ਦੇ ਸਮਾਂ ਛੋਟਾ ਹੋ ਜਾਂਦਾ। ਬੰਦਾ ਕਹਿੰਦਾ ਅੱਜ ਦਾ ਦਿਨ ਹੁਣੇ ਆਇਆ ਹੁਣੇ ਲੰਘ ਗਿਆ, ਅੱਜ ਦੀ ਰਾਤ ਹੁਣੇ ਆਈ ਹੁਣੇ ਚਲੀ ਗਈ। ਪਰ ਦੁੱਖ ਦੇ ਚ ਬੰਦਾ ਕਹਿੰਦਾ ਰਾਤ ਲੰਘਦੀ ਨਹੀਂ, ਇਹ ਤੇ ਇੱਕ ਰਾਤ ਕਈ ਯੁੱਗਾਂ ਵਰਗੀ ਹੋ ਗਈ, ਨਹੀਂ ਲੰਘਦੀ। ਇੱਕ ਦਿਨ ਪਤਾ ਨਹੀਂ ਕਿਤਨੇ ਸਾਲਾਂ ਵਰਗਾ ਹੋ ਗਿਆ। ਇੱਕ ਘੜੀ ਦਿਨਸ ਮੁਕੋ ਬਹੁਤ ਦਿਹਾੜੇ, ਗੁਰੂ ਅਰਜਨ ਦੇਵ ਜੀ। ਇੱਕ ਘੜੀ ਕਈ ਦਿਨਾਂ ਵਰਗੀ ਹੈ, ਨਹੀਂ ਲੰਘਦੀ। ਦੁੱਖ ਦੇ ਸਮਾਂ ਜ਼ਿਆਦਾ ਹੋ ਜਾਂਦਾ ਹੈ, ਲੰਬਾ ਹੋ ਜਾਂਦਾ ਹੈ। ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ। ਪਰਮ ਆਨੰਦ ਦੇ ਸਮਾਂ ਰਹਿੰਦਾ ਹੀ ਨਹੀਂ, ਪਰਮਾਤਮਾ ਦੇ ਵਕਤ ਨਹੀਂ ਹੈ। ਅਕਾਲ ਅਕਲ ਤੋਂ ਕੋਈ ਅੱਗੇ ਚਲਾ ਜਾਏ ਤਾਂ ਅਕਾਲ ਦੇ ਚਲਾ ਜਾਂਦਾ ਹੈ। ਪਰ ਜਦ ਵੀ ਉਹ ਅਕਾਲ ਪ੍ਰਗਟ ਹੁੰਦਾ ਹੈ, ਮਨੁੱਖ ਨੂੰ ਉਸ ਵਕਤ ਖਬਰ ਨਹੀਂ ਆਉਂਦੀ। ਇਸ ਵਾਸਤੇ ਭਗਤਾਂ ਨੇ ਨਾਮ ਦਿੱਤਾ। ਜਦੋਂ ਕਿਧਰੇ ਹੋਸ਼ ਦੇ ਚਾਹੁੰਦੇ ਨੇ, ਕਹਿੰਦੇ ਰੱਬ ਕੀ ਹੈ, ਪ੍ਰਮਾਤਮਾ ਕੀ ਹੈ? ਹਰੀ ਹੈ, ਚੋਰ ਹੈ, ਚੋਰਾਂ ਦੀ ਤਰ੍ਹਾਂ ਪ੍ਰਵੇਸ਼ ਕਰਦਾ ਹੈ। ਪਰ ਪ੍ਰਵੇਸ਼ ਕਰਨ ਦੀ ਇੱਕ ਖੂਬੀ ਹੈ ਉਸਦੇ ਕੋਲ ਚੋਰਾਂ ਵਾਲੀ। ਲੇਕਿਨ ਬਾਕੀ ਵੱਡਾ ਗੁਣ ਕੀ ਹੈ? ਜਿਤਨੇ ਜਨਮਾਂ ਜਨਮਾਂਤਰਾਂ ਦੇ ਕਲੇਸ਼ ਤੇ ਦੁੱਖ ਨੇ ਚੁਰਾ ਲੈਂਦਾ ਹੈ ਔਰ ਬਦਲੇ ਦੇ ਵਿੱਚ ਪਰਮ ਆਨੰਦ ਛੋੜ ਜਾਂਦਾ ਹੈ।
ਜਦ ਪ੍ਰਵੇਸ਼ ਕਰਦਾ ਹੈ ਕੁਛ ਨਹੀਂ ਪਤਾ ਚੱਲਦਾ, ਪਰਮ ਆਨੰਦ ਪ੍ਰਵੇਸ਼ ਕਰਦਾ ਹੈ ਕੁਛ ਨਹੀਂ ਪਤਾ ਚੱਲਦਾ। ਪਰ ਜਦ ਮਨੁੱਖ ਥੋੜਾ ਜਿਹਾ ਹੋਸ਼ ਦੇ ਚ ਆਉਂਦਾ ਹੈ, ਉਦੋਂ ਥੋੜਾ ਜਿਹਾ ਬੋਧ ਆਉਂਦਾ ਹੈ, ਪਰ ਉਹ ਕਹਿਣ ਜੋਗਾ ਨਹੀਂ ਹੁੰਦਾ, ਕਹਿ ਨਹੀਂ ਸਕਦਾ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਏ। ਜੋ ਕਾਲ ਵਿੱਚ ਜੀ ਰਿਹਾ ਹੈ, 2 ਮਿੰਟ ਮੈਂ ਇਸ ਦੀ ਵਿਆਖਿਆ ਕਰਾਂ, ਜ਼ਿਆਦਾ ਨਹੀਂ ਸਮਾਂ। ਉਹ ਭਵਿਸ਼ ਵਿੱਚ ਜੀ ਰਿਹਾ ਹੈ, ਭੂਤਕਾਲ ਵਿੱਚ ਜੀ ਰਿਹਾ। ਆਪ ਇਤਨੇ ਸਾਰੇ ਬੈਠੇ ਹੋ, ਜਾਂ ਤੇ ਮਨੁੱਖ ਗੁਜ਼ਰੇ ਕੱਲ ਵਿੱਚ ਜੀ ਰਿਹਾ ਹੋਵੇਗਾ, ਬੈਠਾ ਹੋਵੇਗਾ, ਜਾਂ ਆਉਣ ਵਾਲੇ ਕੱਲ ਵਿੱਚ। ਆਸਾ ਤ੍ਰਿਸ਼ਨਾ ਆਉਣ ਵਾਲੇ ਕੱਲ ਵਿੱਚ ਲੈ ਜਾਂਦੀ ਹੈ, ਯਾਦਾਂ ਸਿਮਰਤੀਆਂ ਗੁਜ਼ਰੇ ਹੋਏ ਕੱਲ ਵਿੱਚ ਲੈ ਜਾਂਦੀਆਂ। ਬੈਠਾ ਹੈ ਮਨੁੱਖ ਜਾਂ ਤੇ ਗੁਜ਼ਰੇ ਹੋਏ ਕੱਲ ਦੀ ਯਾਦ ਵਿੱਚ ਬੈਠਾ ਹੈ ਮਨੁੱਖ, ਜਾਂ ਤੇ ਆਉਣ ਵਾਲੇ ਕੱਲ ਦੀ ਚਿੰਤਾ ਵਿੱਚ, ਹੋਰ ਤੇ ਕੁਛ ਨਹੀਂ, ਇਸ ਤੋਂ ਇਲਾਵਾ ਤੇ ਕੁਛ ਨਹੀਂ। ਔਰ ਪਰਮਾਤਮਾ ਦੇ ਚ ਭੂਤਕਾਲ ਨਹੀਂ, ਪਰਮਾਤਮਾ ਦੇ ਚ ਭਵਿਸ਼ ਨਹੀਂ। ਅਸੀਂ ਇੰਜ ਨਹੀਂ ਕਹਿ ਸਕਦੇ ਪਰਮਾਤਮਾ ਹੋਇਆ ਸੀ, ਭੂਤਕਾਲ ਦੀ ਘਟਨਾ ਨਹੀਂ ਹੈ। ਅਸੀਂ ਇਸ ਤਰ੍ਹਾਂ ਵੀ ਨਹੀਂ ਕਹਿ ਸਕਦੇ ਪਰਮਾਤਮਾ ਹੋਵੇਗਾ, ਉਹ ਭਵਿਸ਼ ਦੀ ਸੰਭਾਵਨਾ ਵੀ ਨਹੀਂ, ਭਵਿਸ਼ ਦੀ ਘਟਨਾ ਵੀ ਨਹੀਂ। ਉਹ ਤੇ ਹੈ ਸੋ ਹੈ, ਉਹ ਤੇ ਵਰਤਮਾਨ ਦੇ ਚ ਹੈ। ਤਾਂ ਹੁਣ ਇਸ ਦੇ ਚ ਮੈਂ ਤੁਹਾਡੇ 2 ਮਿੰਟ ਲਵਾਂ। ਵਰਤਮਾਨ ਕਿੰਨਾ ਕੁ ਹੈ? ਭੂਤਕਾਲ ਬਹੁਤ ਲੰਬਾ ਹੈ, ਨਾਪਿਆ ਨਹੀਂ ਜਾ ਸਕਦਾ। ਅਸੀਂ ਉਦੋਂ ਦੇ ਹਾਂ ਜਦੋਂ ਦਾ ਇਹ ਸੰਸਾਰ ਹੈ, ਤੇ ਸੰਸਾਰ ਰੱਬ ਨੇ ਕਦੋਂ ਬਣਾਇਆ? ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾ ਕਰਤਾ ਸਿਰਟੀ ਕੋ ਸਾਜੇ ਆਪੇ ਜਾਣੇ। ਅਸੀਂ ਉਦੋਂ ਦੇ ਹਾਂ, ਇਤਨੇ ਪੁਰਾਣੇ ਹਾਂ। ਭੂਤਕਾਲ ਤੇ ਬਹੁਤ ਲੰਬਾ ਹੈ, ਕਿਵੇਂ ਨਾਪਾਂਗੇ? ਤੇ ਭਵਿਸ਼ ਵੀ ਬੜਾ ਲੰਬਾ ਹੈ। ਆਸਾ ਬਹੁਤ ਦੂਰ ਲੈ ਜਾਂਦੀ ਹੈ ਸਾਨੂੰ, ਤ੍ਰਿਸ਼ਨਾ ਬਹੁਤ ਦੂਰ ਲੈ ਜਾਂਦੀ ਹੈ। ਸਿਆਣੇ ਹੁਣ ਤੇ ਮਨੋਚਿੰਤਕ ਵੀ ਕਹਿੰਦੇ ਨੇ ਕਿ ਮਨੁੱਖ ਦੀ ਜਿਤਨੀ ਤ੍ਰਿਸ਼ਨਾ ਹੈ, ਮਨੁੱਖ ਦੀ ਜਿਤਨੀ ਆਸਾ ਹੈ, ਉਹਦੇ 'ਚ ਤੇ ਹਜ਼ਾਰਾਂ ਜ਼ਿੰਦਗੀਆਂ ਜੀਵੀਆਂ ਜਾ ਸਕਦੀਆਂ। ਇੰਨੀ ਲੰਬੀ ਆਸਾ, ਇੰਨੀ ਪ੍ਰਬਲ ਤ੍ਰਿਸ਼ਨਾ, ਇਹਦੇ 'ਚ ਤੇ ਕਈ ਜੀਵਨ ਜੀਵੇ ਜਾ ਸਕਦੇ ਨੇ। ਤੋ ਆਸਾ ਬਹੁਤ ਲੰਬੇ ਭਵਿਸ਼ ਦੇ ਚ ਲੈ ਜਾਂਦੀ ਹੈ, ਭਵਿਸ਼ ਨਾਪਿਆ ਨਹੀਂ ਜਾਂਦਾ, ਕਿਧਰੇ ਖਤਮ ਨਹੀਂ ਆਉਂਦਾ। ਔਰ ਸਿਮਰਤੀ ਭੂਤਕਾਲ ਦੇ ਚ ਲੈ ਜਾਂਦੀ ਹੈ, ਬੜਾ ਲੰਬਾ ਹੈ। ਤੋ ਜਦ ਲੰਬਾ ਜੀਵਨ ਮਨੁੱਖ ਜੀਵਣਾ ਚਾਹੁੰਦਾ ਹੈ ਤਾਂ ਫਿਰ ਭੂਤਕਾਲ ਚਾਹੀਦਾ ਹੈ, ਭਵਿਸ਼ ਚਾਹੀਦਾ ਹੈ। ਤੋ ਮਨੁੱਖ ਬੈਠਾ ਹੁੰਦਾ ਹੈ ਭੂਤਕਾਲ ਦੀ ਸਿਮਰਤੀ ਦੇ ਵਿੱਚ, ਭਵਿਸ਼ ਦੀ ਚਿੰਤਾ ਦੇ ਵਿੱਚ। ਬਸ ਇਸ ਤਰ੍ਹਾਂ ਹੀ ਹੈ।
ਜਦ ਕੋਈ ਵਰਤਮਾਨ ਦੇ ਚ ਆਉਂਦਾ ਹੈ ਤਾਂ ਕਾਲ ਖੋ ਜਾਂਦਾ ਹੈ, ਪ੍ਰਮਾਤਮਾ ਪ੍ਰਗਟ ਹੋ ਜਾਂਦਾ ਹੈ। ਤਾਂ ਸਵਾਲ ਇਹ ਹੈ ਕਿ ਵਰਤਮਾਨ ਕਿੰਨਾ ਕੁ ਹੈ? ਇਹ ਅੱਜ ਦੀ ਰਾਤ ਨੂੰ ਤੁਸੀਂ ਵਰਤਮਾਨ ਆਖੋਗੇ? ਨਹੀਂ। ਦਿਨ ਨੂੰ ਵਰਤਮਾਨ ਆਖੋਗੇ? ਨਹੀਂ। ਵਰਤਮਾਨ ਕਿੰਨਾ ਕੁ ਹੈ? ਚਲੋ ਭੂਤਕਾਲ ਤੇ ਬਹੁਤ ਲੰਬਾ ਹੈ, ਬਹੁਤ ਲੰਬਾ ਹੈ, ਥਿਤਵਾਰ ਨਾ ਜੋਗੀ ਜਾਣ। ਭਵਿਸ਼ ਵੀ ਬਹੁਤ ਲੰਬਾ ਹੈ, ਬਹੁਤ ਲੰਬਾ ਹੈ। ਇਸ ਵਾਸਤੇ ਕਿਉਂਕਿ ਇਤਨੀ ਤੇ ਸਮਝ ਹੈ, ਸਾਡੇ ਮਿਟਣ ਦੇ ਨਾਲ ਕੋਈ ਦੁਨੀਆ ਮਿਟਦੀ ਥੋੜੀ ਹੈ। ਇਸ ਵਾਸਤੇ ਮਨੁੱਖ ਦੁਨੀਆ ਦੀ ਲੰਬੀ ਆਸਾ, ਲੰਬੀ ਤ੍ਰਿਸ਼ਨਾ ਕਰਦਾ ਹੈ, ਔਰ ਕਈ ਦਫਾ ਇਹ ਆਸਾ ਇਸ ਨੂੰ ਭੁਲਾ ਵੀ ਦਿੰਦੀ ਹੈ, ਚਲੋ ਦੁਨੀਆ ਨਹੀਂ ਮਿਟਦੀ, ਬਹੁਤ ਕੁਛ ਹੈ, ਤੇਰੇ ਮਿਟਣ ਨਾਲ ਸਭ ਕੁਝ ਨਹੀਂ ਮਿਟੇਗਾ, ਲੇਕਿਨ ਆਸਾ ਲੈ ਜਾਂਦੀ ਹੈ ਬਹੁਤ ਅੱਗੇ, ਬਹੁਤ ਅੱਗੇ, ਔਰ ਮਨੁੱਖ ਸੋਚਣ ਤੇ ਜੋ ਹੈ ਮਜਬੂਰ ਹੋ ਜਾਂਦਾ ਹੈ, ਦੁਨੀਆ ਮਿਟਦੀ ਹੈ, ਮੈਂ ਥੋੜੀ ਮਿਟਣਾ। ਇਹ ਮੋਢੇ ਤੇ ਜਿਨ੍ਹਾਂ ਦੀ ਮੈਂ ਅਰਥੀ ਲੈ ਜਾ ਰਿਹਾ, ਮੇਰੀ ਅਰਥੀ ਕੋਈ ਥੋੜੀ ਲੈ ਜਾਏਗਾ। ਤੂੰ ਜਿਨ੍ਹਾਂ ਮੋਢਿਆਂ ਤੇ ਲੈ ਜਾਂਦਾ, ਯਾਦ ਰੱਖ ਤੂੰ ਵੀ ਕਿਸੇ ਦਿਨ ਕਿਸੇ ਦੇ ਮੋਢੇ ਤੇ ਆਉਣਾ। ਪਾਰੋ ਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਨ, ਪਰ ਨਹੀਂ। ਭਵਿਸ਼ ਔਰ ਭੂਤਕਾਲ ਅੱਗੇ ਤੇ ਪਿੱਛੇ ਲੈ ਜਾਂਦੇ। ਜੋ ਪਿੱਛੇ ਹੈ, ਜੋ ਅੱਗੇ ਹੈ, ਉਹ ਹੱਥ ਦੇ ਤੇ ਹੈ ਹੀ ਨਹੀਂ, ਉਹ ਤੇ ਕੋਲ ਹੈ ਹੀ ਨਹੀਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਹਾ, ਮੈਂ ਚਾਹੁੰਦੀ ਹਾਂ ਮੇਰੀ ਕੁੱਖ ਤੋਂ ਤੁਹਾਡੇ ਜੈਸਾ ਹੀ ਬੱਚਾ ਹੋਵੇ। ਇਸ਼ਾਰਾ ਸਮਝ ਗਏ ਸਤਿਗੁਰ ਤੇ ਕਹਿਣ ਲੱਗੇ, ਫਿਰ ਮੇਰੇ ਜੈਸਾ ਤੇ ਮੈਂ ਹੀ ਹਾਂ, ਲੈ ਮੈਂ ਤੇਰੀ ਗੋਦ 'ਚ ਬੈਠ ਜਾਂਦਾ, ਤੂੰ ਮੇਰੀ ਮਾਂ। ਇਤਿਹਾਸ ਹੈ। ਤੇ ਜੇ ਮੇਰੇ ਜੈਸਾ ਪੁੱਤਰ ਵੇਖ ਕੇ ਹੀ ਤੂੰ ਖੁਸ਼ ਹੋਣਾ ਚਾਹੁੰਦੀ ਹੈ ਤੇ ਮੈਨੂੰ ਹੀ ਪੁੱਤਰ ਕਹਿ ਦੇ, ਗੱਲ ਖਤਮ। ਕਹਿੰਦੇ ਨੇ ਇੱਕ ਸੰਤ ਮਹਾਪੁਰਖ ਅਚਾਨਚੱਕ ਵੇਸਵਾ ਦੁਆਰੇ ਜਾਏ ਖੜੋਤਾ। ਭਾਈ ਗੁਰਦਾਸ ਜੀ ਨੇ ਲੰਬੀ ਚੌੜੀ ਕਥਾ ਲਿਖੀ ਹੈ, ਪਰ ਜਦ ਵੇਸਵਾ ਦੇ ਘਰ ਪਹੁੰਚੇ ਉਹਦੇ ਮੂੰਹੋਂ ਵੀ ਰਾਮ ਨਿਕਲ ਗਏ। ਸੰਤ ਸਾਧ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਜਦੋਂ ਸਾਧੂ ਉਸ ਘਰ ਦੇ ਚੋਂ ਨਿਕਲਦਾ ਤਾਂ ਘਰ ਤੇ ਮੰਦਰ ਬਣ ਚੁੱਕਿਆ ਸੀ। ਵੇਸਵਾ ਦਾ ਕੋਠਾ ਮੰਦਰ ਬਣ ਗਿਆ। ਮੈਂ ਤੇ ਦੇਖਦਾ ਹਾਂ ਇੱਕ ਗਲਤ ਮਨੁੱਖ ਸ਼ਰੀਫ ਘਰ ਦੇ ਚ ਵੀ ਚਲਾ ਜਾਏ ਤਾਂ ਹੋ ਸਕਦਾ ਕਿਸੇ ਸ਼ਰੀਫ ਇਸਤਰੀ ਨੂੰ ਬੇਸਵਾ ਬਣਾ ਦੇ, ਪਰ ਸੰਤ ਕਿਸੇ ਵੇਸਵਾ ਦੇ ਕੋਠੇ ਤੇ ਚਲਾ ਜਾਏ ਤਾਂ ਵੇਸਵਾ ਦਾ ਕੋਠਾ ਵੀ ਹਰੀ ਮੰਦਰ ਬਣ ਜਾਏਗਾ। ਇਹ ਹਕੀਕਤ ਹੈ, ਇਹ ਇੱਕ ਸੱਚਾਈ ਹੈ।
ਤੋ ਮੈਂ ਅਰਜ਼ ਕਰਾਂ, ਖਿਆਲ ਬਦਲੇ ਜਾ ਸਕਦੇ ਸਨ, ਵਿਚਾਰ ਬਦਲੇ ਜਾ ਸਕਦੇ ਸਨ। ਮੈਂ ਇਸ ਗਹਿਰਾਈ ਦੇ ਚ ਨਹੀਂ ਜਾ ਰਿਹਾ। ਤਮਿਲ ਲੋਕ, ਕੇਰਲਾ ਦੇ ਵਾਸੀ, ਕੰਨੜ ਲੋਕ ਬਹੁਤ ਸਿਆਣੇ ਮੰਨੇ ਗਏ ਨੇ, ਸੂਝਵਾਨ ਮੰਨੇ ਗਏ ਨੇ, ਬੜੇ ਗਹਿਰ ਗੰਭੀਰ ਨੇ। ਖੈਰ, ਇਸ ਲੰਬੀ ਚੌੜੀ ਗੱਲ ਦੇ ਚ ਨਾ ਜਾਈਏ। ਕਾਲ ਨੂੰ ਪਾਵੇ ਨਾਲ ਬਣਿਆ ਆਨੰਦਿਤ ਹੈ, ਆਨੰਦ ਦੇ ਚ ਜੀਣ ਵਾਲਾ ਹੈ। ਕਾਲ ਖੋ ਜਾਂਦਾ ਹੈ ਜਦ ਮਨੁੱਖ ਪਰਮ ਆਨੰਦ ਦੇ ਚ ਹੋਵੇ, ਪਰਮਾਤਮਾ ਦੇ ਚ ਕਾਲ ਨਹੀਂ ਹੈ। ਦਿਨ ਰੈਨ ਵੇਦ ਨਹੀਂ ਸ਼ਾਸਤਰ, ਤਹਾਂ ਬਸੇ ਨਿਰੰਕਾਰਾ। ਤੋ ਵਰਤਮਾਨ ਦੇ ਚ ਕਾਲ ਖੋ ਜਾਂਦਾ। ਤੁਸੀਂ ਆਖੋਗੇ ਵਰਤਮਾਨ ਕਾਲ, ਕਾਲ ਨਹੀਂ ਹੈ। ਵਰਤਮਾਨ ਕਿੰਨਾ ਕੁ ਹੈ? ਇਸ ਨੂੰ ਭਾਈ ਸਾਹਿਬ ਭਾਈ ਨੰਦ ਲਾਲ ਨੇ ਸਾਡੇ ਸਾਹਮਣੇ ਰੱਖਿਆ, ਕਹਿ ਕੇ ਮੈਂ ਸਮਾਪਤੀ ਕਰ ਦਿਆਂ। ਯਕਦਮ ਬਖੇਸ਼ ਰਾ ਨਾ ਬੁਰਦਮ ਕੇ ਕੀਸਤਮ ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜ਼ਸ਼ਤ। ਯਕਦਮ, ਜੋ ਮੇਰੇ ਮੂੰਹ ਦੇ ਚ ਦਮ ਹੈ, ਬਸ ਇਹੀ ਮੈਂ ਹਾਂ। ਜਿਹੜਾ ਦਮ ਅਜੇ ਆਇਆ ਹੀ ਨਹੀਂ ਉਸ ਦਾ ਕੀ ਭਰੋਸਾ, ਤੇ ਜਿਹੜਾ ਦਮ ਚਲਾ ਗਿਆ ਉਹ ਤੇ ਖਰਚ ਹੋ ਗਿਆ, ਤੇ ਜਿਹੜਾ ਆਉਣ ਵਾਲਾ ਹੈ ਉਹ ਤੇ ਉਧਾਰੀ ਹੈ, ਪਤਾ ਨਹੀਂ ਮਿਲਣੀ ਹੈ ਕਿ ਨਹੀਂ ਮਿਲਣੀ, ਤੇ ਜਿਹੜਾ ਚਲਾ ਗਿਆ ਉਹ ਤੇ ਖਰਚ ਹੋ ਗਿਆ। ਜੋ ਖਰਚ ਹੋ ਗਿਆ ਹੱਥ ਦੇ ਚ ਨਹੀਂ, ਤੇ ਜੋ ਉਧਾਰ ਹੈ ਉਹ ਵੀ ਹੱਥ ਦੇ ਚ ਕੋਈ ਨਹੀਂ। ਨਕਦ ਕੀ ਹੈ? ਇੱਕਦਮ। ਐ ਵਾਏ ਨਕਦੇ ਜ਼ਿੰਦਗੀ, ਨਕਦ ਜ਼ਿੰਦਗੀ ਕਿਤਨੀ ਹੈ? ਇੱਕਦਮ, ਜੋ ਮੂੰਹ ਦੇ ਚ, ਬਸ ਇਤਨੀ। ਇਸੇ ਚ ਹੀ ਕੋਈ ਟਿਕ ਗਿਆ, ਹਾਜ਼ਰ ਹਜ਼ੂਰ ਖੁਦਾ ਹੈ, ਰੱਬ ਹਾਜ਼ਰ ਨਾਜ਼ਰ। ਸਮਾਂ ਖੋ ਜਾਂਦਾ ਹੈ, ਵਕਤ ਖੋ ਜਾਂਦਾ ਹੈ, ਮਿਟ ਜਾਂਦਾ ਹੈ ਵਕਤ। ਪਰਮ ਆਨੰਦ ਉੱਥੇ ਜੋ ਹੈ ਪ੍ਰਗਟ ਹੋ ਜਾਂਦਾ ਹੈ। ਭਵਿਸ਼ ਦੀ ਚਿੰਤਾ ਵਿੱਚ ਜੀਣ ਵਾਲਾ ਧਾਰਮਿਕ ਨਹੀਂ ਹੈ। ਭੂਤਕਾਲ ਦੀਆਂ ਯਾਦਾਂ ਦੇ ਵਿੱਚ ਖੋਇਆ ਹੋਇਆ ਅਜੇ ਪੂਰਨ ਧਾਰਮਿਕ ਨਹੀਂ, ਰਸਤੇ 'ਚ ਹੀ ਹੈ। ਧਾਰਮਿਕ ਮਨੁੱਖ ਦੀ ਦੁਨੀਆ 'ਚ ਸਮਾਂ ਖੋ ਜਾਂਦਾ ਹੈ, ਬੜੇ ਰਸ ਦੇ 'ਚ ਜੀਂਦਾ ਹੈ, ਬੜੇ ਆਨੰਦ 'ਚ ਜੀਂਦਾ ਹੈ, ਪਰ ਇਹ ਸਮਾਂ ਖੋ ਜਾਂਦਾ ਹੈ। ਕੁਛ ਇਸ ਨੂੰ ਬਿਆਨ ਕਰੇ ਤਾਂ ਮਹਾਰਾਜ ਕਹਿੰਦੇ ਨਹੀਂ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ। ਕਿਉਂਕਿ ਜ਼ਬਾਨ ਜੋ ਬਿਆਨ ਕਰੇਗੀ ਜ਼ਬਾਨ ਤੋਂ ਜ਼ਿਆਦਾ ਨਹੀਂ ਹੋ ਸਕਦਾ, ਅਕਲ ਜੋ ਸੋਚ ਸਕਦੀ ਹੈ ਉਹ ਅਕਲ ਤੋਂ ਜ਼ਿਆਦਾ ਨਹੀਂ ਹੋ ਸਕਦਾ। ਉਹ ਤੇ ਅਗਮ ਅਗੋਚਰ ਹੈ, ਜੋ ਵਰਤਮਾਨ ਦੇ ਵਿੱਚ ਪ੍ਰਗਟ ਹੁੰਦਾ ਹੈ ਇੰਦਰੀਆਂ ਦੀ ਪਹੁੰਚ ਤੋਂ ਪਰੇ, ਸਰੀਰ ਦੀ ਸ਼ਕਤੀ ਤੋਂ ਪਰੇ, ਅਕਲ ਤੋਂ ਅੱਗੇ। ਔਰ ਜਦ ਅਕਲ ਤੋਂ ਅੱਗੇ ਹੈ ਤਾਂ ਅਗਰ ਕੋਈ ਉਸ ਦੇ 'ਚ ਜੀ ਰਿਹਾ ਹੈ ਤਾਂ ਅਕਲ ਤੋਂ ਅੱਗੇ ਹੋ ਕੇ ਹੀ ਜੀ ਰਿਹਾ ਹੈ, ਉਹ ਅਕਲ ਤੋਂ ਅੱਗੇ ਚਲਾ ਗਿਆ। ਸੁਧ ਬੁੱਧ ਕਰਤੇ ਹਰ ਲਈ ਮੇਰੀ, ਕਬੀਰ ਕਹਿੰਦੇ ਰੱਬ ਤੇ ਮੇਰੀ ਅਕਲ ਹੀ ਚੁਰਾ ਕੇ ਚਲਾ ਗਿਆ, ਹੁਣ ਮੇਰੇ ਕੋਲ ਅਕਲ ਨਹੀਂ ਰਹੀ।
ਤਾਂ ਫਿਰ ਇਹ ਸੋਚਦਾ ਕੌਣ ਪਿਆ? ਰੱਬ ਹੀ ਸੋਚਦਾ ਪਿਆ। ਇਹ ਬੋਲਦਾ ਕੌਣ ਪਿਆ? ਪ੍ਰਮਾਤਮਾ ਹੀ ਬੋਲਦਾ ਪਿਆ, ਮੈਂ ਥੋੜ੍ਹੀ ਬੋਲਦਾ ਪਿਆ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਹਉ ਆਪੋ ਬੋਲ ਨਾ ਜਾਣਦਾ, ਹਉ ਕਹਿਆ ਸਭ ਹੁਕਮ ਆਓ ਜੀਉ। ਜਿਸ ਦਿਨ ਦਾ ਨਾਨਕ ਚੁੱਪ ਹੋਇਆ, ਖਸਮ ਹੀ ਬੋਲਦਾ, ਮੈਂ ਨਹੀਂ ਬੋਲਦਾ। ਜਿਸ ਦਿਨ ਦਾ ਮੈਂ ਵਰਤਮਾਨ ਦੇ ਚ ਆਇਆ, ਭੂਤਕਾਲ ਖੋ ਗਿਆ, ਭਵਿਸ਼ ਖੋ ਗਿਆ, ਹੁਣ ਪ੍ਰਮਾਤਮਾ ਹੀ ਪ੍ਰਮਾਤਮਾ ਹੈ, ਹੁਣ ਈਸ਼ਵਰ ਹੀ ਈਸ਼ਵਰ ਹੈ। ਇਹ ਇੱਕ ਅਵਸਥਾ ਹੈ, ਪਰ ਜਿਸ ਨੂੰ ਕਿਧਰੇ ਪ੍ਰਾਪਤ ਹੋ ਜਾਏ ਉਹ ਕਹਿ ਨਹੀਂ ਸਕਦਾ। ਜਿਸ ਕੋ ਖਬਰ ਥੀ ਅੱਲਾ ਕੀ ਉਹ ਬੇਖਬਰ ਮਿਲਾ। ਜਿਹਨੂੰ ਅੱਲਾ ਦੀ ਖਬਰ ਮਿਲ ਗਈ ਸੀ ਉਹ ਖੁਦ ਬੇਖਬਰ ਹੋ ਗਿਆ, ਅਕਲ ਤੋਂ ਇਤਨਾ ਅੱਗੇ ਚਲਾ ਗਿਆ, ਤਾਂ ਅਕਲ ਨੇ ਕੁਝ ਖਬਰ ਦੇਣੀ ਹੈ ਤਾਂ ਤੇ ਅਕਲ ਤੋਂ ਅੱਗੇ ਚਲਾ ਗਿਆ। ਤਾਂ ਮੈਂ ਅਰਜ਼ ਕਰਾਂ, ਅਕਲ ਦੇ ਤਲ ਤੇ ਜੀਣ ਵਾਲਾ ਤੇ ਦੁਖੀ ਹੈ ਤੇ ਅਕਲ ਤੋਂ ਅੱਗੇ ਜਾਏ। ਅਕਲ ਤੋਂ ਅੱਗੇ ਜਾਣ ਦਾ ਤਰੀਕਾ ਹੈ ਕੇਵਲ ਪ੍ਰਭੂ ਨਾਮ ਦਾ ਜਪ, ਵਰਤਮਾਨ ਦੇ ਚ ਆਉਣਾ। ਤੇ ਅਕਲ ਤੋਂ ਥੱਲੇ ਪ੍ਰਾਕਿਰਤਿਕ ਰੂਪ ਦੇ ਵਿੱਚ ਮਨੁੱਖ ਉਦੋਂ ਚਲਾ ਜਾਂਦਾ ਜਦ ਸੌਂ ਜਾਂਦਾ ਹੈ ਜਾਂ ਨਸ਼ਾ ਕਰ ਲੈਂਦਾ ਹੈ, ਬਹੁਤ ਗਹਿਰਾ ਨਸ਼ਾ ਕਰ ਲੈਂਦਾ ਹੈ। ਤੋ ਨਸ਼ੇ ਦੀ ਇਹ ਜਿਹੜੀ ਇਤਨੀ ਪਕੜ ਹੈ, ਨਸ਼ੇ ਦੀ ਜਿਹੜੀ ਇਤਨੀ ਕਸ਼ਿਸ਼ ਹੈ, ਔਰ ਅਰਬਾਂ ਖਰਬਾਂ ਡਾਲਰ ਰੋਜ਼ ਨਸ਼ਿਆਂ ਤੇ ਹੀ ਖਰਚ ਹੁੰਦੇ ਨੇ ਸਾਰੀ ਦੁਨੀਆ 'ਚ, ਇਤਨੀ ਪਕੜ। ਭਾਰਤ ਭਾਵੇਂ ਕਹਿੰਦੇ ਨੇ ਧਾਰਮਿਕ ਦੇਸ਼ ਹੈ, ਸੰਤਾਂ ਦਾ ਦੇਸ਼ ਹੈ, ਪਰ ਸਾਰੇ ਦੇਸ਼ ਵਿੱਚ ਸ਼ਰਾਬ ਵੀ ਵਿਕਦੀ ਹੈ। ਔਰ ਕਹਿੰਦੇ ਨੇ ਹੈਰਾਨਗੀਆਂ, ਬਹੁਤ ਵੱਡੀ ਹੈਰਾਨਗੀ ਹੁੰਦੀ ਹੈ, ਜੂਆ ਵੀ ਚੱਲ ਰਿਹਾ ਲਾਟਰੀ ਦੇ ਰੂਪ ਵਿੱਚ, ਗੌਰਮੈਂਟ ਚਲਾ ਰਹੀ ਹੈ। ਖੁਦ ਕੋਈ ਜੂਆ ਖਾਨਾ ਚਲਾਏ ਤੇ ਪਾਪ ਹੈ, ਜੁਰਮ ਹੈ। ਇਹ ਆਪ ਸਾਰੇ ਮੁਲਕ ਦੇ ਜੋ ਹੈ ਲਾਟਰੀ ਦੇ ਰਾਹੀਂ ਜੁਆਰੀਆਂ ਨੂੰ ਪੈਦਾ ਕਰਨ ਤਾਂ ਇਹ ਠੀਕ ਹੈ, ਇਹ ਉਹਨਾਂ ਦਾ ਧੰਦਾ ਹੈ। ਤਾਂ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਭਵਿਸ਼ ਦੀ ਚਿੰਤਾ, ਭੂਤਕਾਲ ਦੀ ਚਿੰਤਾ ਦੇ ਜੀਣ ਵਾਲਾ, ਯਾਦਾਂ ਦੇ ਜੀਣ ਵਾਲਾ ਮਨੁੱਖ ਧਾਰਮਿਕ ਨਹੀਂ ਹੈ। ਵਰਤਮਾਨ ਦੇ ਜੀਣ ਵਾਲਾ ਮਨੁੱਖ ਧਾਰਮਿਕ ਹੈ। ਉਹ ਇੱਕ ਅਵਸਥਾ ਹੁੰਦੀ ਹੈ, ਬਿਆਨ ਨਹੀਂ ਕਰ ਸਕਦਾ, ਕਹਿ ਨਹੀਂ ਸਕਦਾ। ਸਤਿਗੁਰ ਰਹਿਮਤ ਕਰਨ, ਇਹ ਜੋ ਸਾਲ ਦੇ ਸਾਲ ਸਤਸੰਗ ਹੁੰਦਾ, ਇਸ ਤੋਂ ਪ੍ਰੇਰਨਾ ਮਿਲੇ ਵਾਹਿਗੁਰੂ ਵਾਹਿਗੁਰੂ ਮੰਤਰ ਦੇ ਜਪ ਦਾ, ਤੇ ਮੰਤਰ ਤੇ ਇੱਕਦਮ ਦੇ ਚ ਪੂਰਾ ਹੋ ਜਾਂਦਾ, ਵਾਹਿਗੁਰੂ ਰਾਮ ਓਮ ਇੱਕ ਦਮ ਦੇ ਚ ਪੂਰਾ ਹੋ ਜਾਂਦਾ ਹੈ। ਅੱਲਾਹੂ ਇੱਕ ਦਮ ਦੇ ਚ ਪੂਰਾ ਹੋ ਜਾਂਦਾ। ਇਸੇ 'ਚ ਹੀ ਕੋਈ ਟਿਕ ਗਿਆ ਤਾਂ ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾ ਹੈ। ਬਹੁਤ ਲੰਬਾ ਚੌੜਾ ਖੁਲਾਸਾ ਕरें, ਇਸ ਵਕਤ ਸਮਾਂ ਨਹੀਂ। ਸਤਿਗੁਰ ਰਹਿਮਤ ਕਰਨ, ਦਮ ਸਾਰੇ ਨਿਕਲਣ, ਇਸ ਤੋਂ ਪਹਿਲੇ ਕਿਸੇ ਉਸ ਦਮ ਦੇ ਟਿਕ ਜਾਈਏ।
ਮਨੁੱਖ ਇਸ ਜੀਵਨ ਤੋਂ ਜਦ ਉੱਚਾ ਉੱਠ ਜਾਂਦਾ ਹੈ, ਦੁੱਖ ਸੁੱਖ ਤੋਂ ਉੱਚਾ ਉੱਠ ਜਾਂਦਾ ਹੈ, ਇਸ ਜੀਵਨ ਦੇ ਵਿੱਚ ਦੁੱਖ ਹੈ, ਸੁੱਖ ਹੈ। ਦੁੱਖ ਸੁੱਖ ਕਰਤ ਜਨਮ ਫੁਰ ਮੋਆ, ਕਦੀ ਦੁੱਖ ਦੇ ਚ, ਕਦੀ ਸੁੱਖ ਦੇ ਚ, ਕਦੀ ਦਿਨ ਵੱਡੇ ਹੋ ਜਾਂਦੇ ਨੇ, ਕਦੀ ਰਾਤਾਂ ਵੱਡੀਆਂ ਹੋ ਜਾਂਦੀਆਂ ਨੇ, ਕਦੀ ਸੁੱਖ ਲੰਬੇ ਹੋ ਜਾਂਦੇ ਨੇ, ਕਦੀ ਦੁੱਖ ਲੰਬੇ ਹੋ ਜਾਂਦੇ ਨੇ, ਕਦੀ ਸੁੱਖ ਛੋਟੇ ਹੋ ਜਾਂਦੇ ਨੇ, ਕਦੀ ਦੁੱਖ ਛੋਟੇ ਹੋ ਜਾਂਦੇ ਨੇ, ਕਦੀ ਦਿਨ ਛੋਟੇ ਹੋ ਜਾਂਦੇ ਨੇ, ਕਦੀ ਰਾਤਾਂ ਛੋਟੀਆਂ ਹੋ ਜਾਂਦੀਆਂ ਨੇ, ਕਦੀ ਦਿਨ ਲੰਬੇ ਹੋ ਜਾਂਦੇ ਨੇ, ਕਦੀ ਰਾਤਾਂ ਲੰਬੀਆਂ ਹੋ ਜਾਂਦੀਆਂ ਨੇ, ਕਦੀ ਸੁੱਖ ਬੜੇ ਲੰਬੇ ਹੋ ਜਾਂਦੇ ਨੇ, ਕਦੀ ਦੁੱਖ ਬੜੇ ਲੰਬੇ ਹੋ ਜਾਂਦੇ ਨੇ, ਕਦੀ ਸੁੱਖ ਬਹੁਤ ਛੋਟੇ ਹੋ ਜਾਂਦੇ ਨੇ, ਕਦੀ ਦੁੱਖ ਬਹੁਤ ਛੋਟੇ ਹੋ ਜਾਂਦੇ ਨੇ। ਪਰ ਕੋਈ ਪੂਰਨ ਤੌਰ ਤੇ ਦੁਖੀ ਨਹੀਂ ਹੁੰਦਾ, ਉਹਦੀ ਜ਼ਿੰਦਗੀ 'ਚ ਵੀ ਸੁੱਖ ਆ ਜਾਂਦਾ। ਜ਼ਮੀਨ ਦੇ ਉੱਤੇ ਹਮੇਸ਼ਾ ਰਾਤ ਨਹੀਂ ਆਉਂਦੀ, ਦਿਨ ਵੀ ਆ ਜਾਂਦਾ। ਹਮੇਸ਼ਾ ਦਿਨ ਨਹੀਂ, ਰਾਤ ਵੀ ਆ ਜਾਂਦੀ। ਦਰਦ ਇੱਕ ਖਾਬ ਰਵਾਂ ਹੈ, ਗੁਜ਼ਰ ਜਾਏਗਾ। ਰਾਤ ਆਈ ਹੈ, ਲੰਘ ਜਾਏਗੀ। ਪਰ ਜੇ ਰਾਤ ਆਈ ਹੈ, ਲੰਘ ਜਾਏਗੀ, ਤਾਂ ਦਿਨ ਆਇਆ ਹੈ, ਲੰਘ ਜਾਏਗਾ। ਜੇ ਦੁੱਖ ਆਇਆ ਹੈ, ਲੰਘ ਜਾਏਗਾ, ਤਾਂ ਸੁੱਖ ਆਇਆ ਹੈ, ਲੰਘ ਜਾਏਗਾ। ਇਹਨੇ ਕੋਈ ਟਿਕਣਾ? ਇਹ ਵੀ ਲੰਘ ਜਾਏਗਾ। ਦੁੱਖ ਸੁੱਖ ਕਰਤ ਜਨਮ ਫੁਰ ਮੋਆ। ਜਦ ਕੋਈ ਉਸ ਦਮ ਦੇ ਚ ਜੀ ਜੋ ਹੈ ਟਿਕ ਜਾਂਦਾ ਹੈ, ਦੁੱਖ ਸੁੱਖ ਤੋਂ ਉੱਚਾ ਉੱਠ ਜਾਂਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ।